ਜਿਨ੍ਹਾਂ ਮਿਲਿਆ ਨਾਮ ਚਿਤ ਆਵੇ।
ਪੇਖ ਤੇ ਪਖੰਡ ਜਿਨ੍ਹਾਂ ਪਿਆਰਿਆਂ ਨੂੰ ਛੋਵੇ ਨਾ, ਤ੍ਰਿਸ਼ਨਾ ਦੀ ਅੱਗ ਜਿਨ੍ਹਾਂ ਗੁਰਮੁਖਾਂ ਨੂੰ ਪੋਵੇ ਨਾ।
ਕਰਕੇ ਦੀਦਾਰ ਮਨ ਠੰਡਾ ਠਾਰ ਹੋ ਜਾਵੇ, ਦੌੜ ਰਿਹਾ ਚਿੱਤ ਇੱਕ ਪਲ ਚ ਖਲੋ ਜਾਵੇ।
ਪੇਖ ਤੇ ਪਖੰਡ ਜਿਨ੍ਹਾਂ ਪਿਆਰਿਆਂ ਨੂੰ ਛੋਵੇ ਨਾ, ਤ੍ਰਿਸ਼ਨਾ ਦੀ ਅੱਗ ਜਿਨ੍ਹਾਂ ਗੁਰਮੁਖਾਂ ਨੂੰ ਪੋਵੇ ਨਾ।
ਕਰਕੇ ਦੀਦਾਰ ਮਨ ਠੰਡਾ ਠਾਰ ਹੋ ਜਾਵੇ, ਦੌੜ ਰਿਹਾ ਚਿੱਤ ਇੱਕ ਪਲ ਚ ਖਲੋ ਜਾਵੇ।
ਮੁੜੇ ਮਨ ਪੈ ਗਿਆ ਕਰਾਹੇ ਜੋ, ਪੈੜਾ ਨਿਜ ਘਰ ਵਿੱਚ ਮੁੜ ਪਾਵੇ।
ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿਤ ਆਵੇ। ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿਤ ਆਵੇ।
ਕਹਿਣੀ ਕਥਨੀ ਦੇ ਪੂਰੇ ਪੱਕੇ ਹੋਣ ਸੂਰੇ ਜੋ, ਤੇਰੇ ਚਰਨਾਂ ਦੇ ਹੋਣ ਵਸਦੇ ਅਧੂਰੇ ਜੋ।
ਮਨ ਦੇ ਵੈਰਾਗੀ ਹੋਣ ਆਤਮ ਗਿਆਨੀ ਜੋ, ਸ਼ਬਦ ਸੰਗ ਜੋੜਦੇ ਸੁਰਤ ਹੋਣ ਧਿਆਨੀ ਜੋ।
ਕਹਿਣੀ ਕਥਨੀ ਦੇ ਪੂਰੇ ਪੱਕੇ ਹੋਣ ਸੂਰੇ ਜੋ, ਤੇਰੇ ਚਰਨਾਂ ਦੇ ਹੋਣ ਵਸਦੇ ਅਧੂਰੇ ਜੋ।
ਮਨ ਦੇ ਵੈਰਾਗੀ ਹੋਣ ਆਤਮ ਗਿਆਨੀ ਜੋ, ਸ਼ਬਦ ਸੰਗ ਜੋੜਦੇ ਸੁਰਤ ਹੋਣ ਧਿਆਨੀ ਜੋ।
ਰਸਨਾ ਤੋਂ ਰਹਿਣ ਜਿਹੜੇ ਜਪਦੇ, ਰਸਨਾ ਤੋਂ ਰਹਿਣ ਜਿਹੜੇ ਜਪਦੇ, ਤੈਨੂੰ ਹਿਰਦਾ ਜਿਨ੍ਹਾਂ ਦਾ ਸਦਾ ਧਿਆਵੇ।
ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿਤ ਆਵੇ। ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿਤ ਆਵੇ।
ਚੰਗੇ ਮਾੜੇ ਸਮੇਂ ਹੋਣ ਸਾਥ ਜੋ ਨਿਭਾਉਂਦੇ, ਭੁੱਲਿਆਂ ਹੋਇਆਂ ਨੂੰ ਹੋਣ ਰਸਤਾ ਦਿਖਾਉਂਦੇ।
ਹੋਣ ਨਾ ਸਵਾਰਥੀ ਇਮਾਨਦਾਰ ਹੋਣ ਜੋ, ਪਵੇ ਕਿਤੇ ਲੋੜ ਹਿੱਕ ਤਾਣ ਕੇ ਖਲੋਣ ਜੋ।
ਚੰਗੇ ਮਾੜੇ ਸਮੇਂ ਹੋਣ ਸਾਥ ਜੋ ਨਿਭਾਉਂਦੇ, ਭੁੱਲਿਆਂ ਹੋਇਆਂ ਨੂੰ ਹੋਣ ਰਸਤਾ ਦਿਖਾਉਂਦੇ।
ਹੋਣ ਨਾ ਸਵਾਰਥੀ ਇਮਾਨਦਾਰ ਹੋਣ ਜੋ, ਪਵੇ ਕਿਤੇ ਲੋੜ ਹਿੱਕ ਤਾਣ ਕੇ ਖਲੋਣ ਜੋ।
ਹੋਣ ਜਿਹੜੇ ਧਣੀ ਦੇਗ ਤੇਗ ਦੇ, ਕਦੇ ਕਰਦੇ ਨਾ ਹੋਣ ਝੂਠੇ, ਕਰਦੇ ਨਾ ਹੋਣ ਝੂਠੇ ਦਾਅਵੇ।
ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿਤ ਆਵੇ। ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿਤ ਆਵੇ।
ਰੂਪ ਰਸ ਗੰਧ ਤੇ ਸਪਰਸ਼ਹੀਣ ਹੋਣ ਜੋ, ਪਰਮੇ ਆਨੰਦ ਵਿੱਚ ਹੋਏ ਹੋਣ ਲੀਨ ਜੋ।
ਓ ਪੂਰਾ ਪੂਰਾ ਲਾਹਾ ਜਿਹੜੇ ਲੈਂਦੇ ਨੇ ਸਵਾਸਾਂ ਦਾ, ਬੈਂਕਾ ਗੁਰਜੰਟ ਸਿੰਘ ਦਾਸ ਤੇਰੇ ਦਾਸਾਂ ਦਾ।
ਪੂਰਾ ਪੂਰਾ ਲਾਹਾ ਜਿਹੜੇ ਲੈਂਦੇ ਨੇ ਸਵਾਸਾਂ ਦਾ, ਬੈਂਕਾ ਗੁਰਜੰਟ ਸਿੰਘ ਦਾਸ ਤੇਰੇ ਦਾਸਾਂ ਦਾ।
ਰੂਪ ਰਸ ਗੰਧ ਤੇ ਸਪਰਸ਼ਹੀਨ ਹੋਣ ਜੋ, ਪਰਮੇ ਆਨੰਦ ਵਿੱਚ ਹੋਏ ਹੋਣ ਲੀਨ ਜੋ।
ਪੂਰਾ ਪੂਰਾ ਲਾਹਾ ਜਿਹੜੇ ਲੈਂਦੇ ਨੇ ਸਵਾਸਾਂ ਦਾ, ਬੈਂਕਾ ਗੁਰਜੰਟ ਸਿੰਘ ਦਾਸ ਤੇਰੇ ਦਾਸਾਂ ਦਾ।
ਹਉਮੈ ਦੀ ਬਿਮਾਰੀ ਹੋਵੇ ਨਾਸ ਜੀ, ਸੁਰਤ ਸ਼ਬਦ ਵਾਲੀ ਧੁਨੀ ਚ ਸਮਾਵੇ।
ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ,
ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ।
ਸੇਈ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ।